ਨਵਜੋਧ ਕੌਰ ਨੂੰ ਤੁਸੀਂ ਸਾਰੇ ਜਾਣਦੇ ਹੋ ਇਹ ਕੁੜੀ ਦਾ ਨਵਾਂ ਨਵਜੋਧ ਕੌਰ ਅੱਜ ਤੇ ਸਾਈਕਲ ਦੇਣਾ ਅੰਡਰ 11 ਦੇ ਵਿੱਚ ਜਿਹੜੀਆਂ ਕੁੜੀਆਂ ਜਿੱਤਣਗੀਆਂ ਜਿਹੜੀ ਵੀ ਕੁੜੀਆਂ ਨੂੰ ਹਰਾਊ ਉਹਨਾਂ ਨੂੰ ਅਸੀਂ ਆਪਣੇ ਵੱਲੋਂ 5100 ਰੁਪਏ ਨਾਮ ਦਵਾਂਗੇ ਪਰਸੋਂ ਇਸ ਸਾਧਕ ਪਿੰਡ ਦੀ ਧੀ ਨੇ ਆਪਣੀ ਲਾਈਫ ਦਾ ਦੂਜਾ ਸਾਈਕਲ ਹੀ ਨਹੀਂ ਜਿੱਤਿਆ ਜ਼ਿੰਦਗੀ ਦੀ ਪਹਿਲੀ ਕਮਾਈ ਵੀ ਜਿੱਤ ਲਈ 5100 ਰੁਪਏ ਨੇ ਅਗਲਾ ਦੇ ਟੰਡ ਨਵਜੋਧ ਕੌਰ ਤੇ 5100 ਰੁਪਏ ਤੇ ਸਾਈਕਲ ਲਾਇਆ ਸੀ ਉਹਨਾਂ ਨੂੰ ਸਾਈਕਲ ਦਾ ਭਮ ਦੇਤਾ ਸੀ ਕਿ 5500 ਰੁਪਏ ਨਾਲ ਕੱਲ੍ਹ ਆਪਾਂ ਪਹੁੰਚਾ ਕਰਤਾ ਤੇ ਆਪਾਂ ਉਹਨਾਂ ਦੇ ਪਰਿਵਾਰ ਤੇ ਪਹੁੰਚ ਦਾ ਕੰਮ ਲੱਗਿਆ 5580 ਰੁਪਏ ਤੋਂ ਨੂੰ ਤੇ ਤੈਂ ਚ ਜਲਦੀ ਦੀ ਚੀਜ਼ ਦਾ ਬਹੁਤ ਬਹੁਤ ਧੰਨਵਾਦ। ਅਮਜੋਤ ਦਾ ਘਰ ਦੇਖ ਕੇ ਤੁਸੀਂ ਸਾਰੇ ਜਾਣੇ ਕਹਿੰਦੇ ਸੀ ਕਿ ਕੁੜੀ ਘਰੋਂ ਠੀਕ ਠੀਕ ਆ ਇਹਦਾ ਕੀ ਬਣੂ ਪਰ ਮੇਰੇਤੀ ਬੱਚੇ ਘਰ ਦੇ ਹਾਲਾਤ ਠੀਕ ਠੀਕ ਤੋਂ ਬਹੁਤ ਵਧੀਆ ਕੰਮ ਹੀ ਦਿੰਦੇ ਨੇ ਚੀਤੇ ਵਰਗੀ ਭਾਜ ਰੱਖਣ ਵਾਲੀ ਨਵਜੋਤ ਕੌਰ ਨੂੰ ਹਰਾਉਣ ਲਈ ਇੱਕ ਤੋਂ ਇੱਕ ਸੋਹਣਾ ਤੇ ਫਿੱਟ ਬੱਚਾ ਉੱਥੇ ਆਇਆ ਪਰ ਸਾਧਕ ਪਿੰਡ ਦੇ ਮਾਨ ਨੇ ਰੇਸ ਜਿੱਤ ਕੇ ਸਾਧਕ ਪਿੰਡ ਦਾ ਨਾਮੁਖ ਫਿਰ ਉੱਚਾ ਕਰ ਦਿੱਤਾ ਨਵਜੋਤ ਦੇ ਡੈਡੀ ਸ਼ਾਇਦ ਖਰਚਾ ਕਰਨ ਲੱਗੇ ਜ਼ਰੂਰ ਸੋਚਦੇ ਹੋਣਗੇ ਔਰ ਉਹਨਾਂ ਦੀ ਧੀ ਰੇਸ ਜਿੱਤਣ ਲੱਗੀ ਬਿਲਕੁਲ ਵੀ ਨਹੀਂ ਸੋਚਦੀ ਸਲਾਮ ਆ ਨਵਜੋਤ ਦੇ ਕੋਚ ਸਾਹਿਬ ਨੂੰ ਜਿਨ੍ਹਾਂ ਨੇ ਇਸ ਬੱਚੀ ਦੇ ਉੱਤੇ ਮਿਹਨਤ ਕੀਤੀ ਔਰ ਸਲਾਮ ਆ ਨਵਜੋਤ ਕੌਰ ਨੂੰ ਜਿਨੇ ਆਪਣੇ ਪਿਓ ਦਾ ਕੋਚ ਸਾਹਿਬ ਦਾ ਔਰ ਸਾਧਕ ਪਿੰਡ ਦਾ ਨਾਮ ਚਾਰੇ ਦਿਸ਼ਾਵਾਂ ਦੇ ਵਿੱਚ ਟੂਕਣ ਲਾ ਦਿੱਤਾ